ਲਓ ਜੀ ਦੋਸਤੋ, ਘਰ ਦੇ ਕੰਮ ਹੋ ਗਏ ਨੇ ਖਤਮ, ਰੋਟੀ ਬਣ ਗਈ, ਭਾਂਡੇ ਮਾਂਜਤੇ, ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ ਕਿ ਮੇਰਾ ਘਰ ਵਾਲਾ ਕੀ ਕਰ ਰਿਹਾ। ਤੇ ਆਹ ਹੈਗੀ ਆ ਮੇਰੀ ਕੁੜੀ। ਇਹ
ਆਈ ਤਾਂ ਫੋਨ ਤੇ ਮਾਰ ਪਾਪਾ ਪਹਿਲਾਂ ਤਾਂ।
ਤੇਰੇ ਮੈਂ ਛੱਤ ਮਾਰੂ ਥਾਪੀ ਜਾਨੀ ਆ ਕਿ ਨਾ ਉਹਦਾ।
ਹੱਥ ਪੈਸੇ ਆਉਨੇ ਆ ਇਧਰੋਂ, ਪਰ ਮੇਰਾ ਦਿਮਾਗ ਖਰਾਬ ਥੋੜੀ ਆ।
ਪੈਸੇ ਆਉਂਦੇ ਆ ਨਾਲੇ ਹੋਰ।
ਅ, ਇੱਕ ਮਿੰਟ, ਵਲੌਗ ਚੱਲ ਰਿਹਾ, ਲੋਕਾਂ ਦੇ ਸਾਹਮਣੇ ਨਹੀਂ ਕਰਦੀ।
ਮੈਂ ਜੇ ਜਵਾਕੜੀ ਕਣੀ ਦੇਖ ਲੈ ਤਾਂ ਖਾ ਰੱਖੀ ਆ ਜੂਆਂ ਨੇ।
ਗਾਇਸ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਆ,
ਬਾਈ ਆਹ ਮੇਰੀਆਂ ਜੂਆਂ ਨਹੀਂ ਕੱਢਦੀ ਮੇਰੀ ਮੰਮੀ, ਇਹ ਬਲੌਗ ਬਣਾਉਂਦੀ ਰਹਿੰਦੀ ਆ।
ਸਾਰਾ ਦਿਨ ਬਲੌਗ ਤੇ ਲੱਗੀ ਰਹਿੰਦੀ ਆ।
ਗਾਇਸ ਮੈਂ ਤੁਹਾਨੂੰ ਦੱਸਦੀ ਆ, ਇਹ ਹੈਗੀ ਆ ਮੇਰੀ ਕੁੜੀ, ਤੁਹਾਨੂੰ ਪਤਾ ਹੀ ਆ, ਤੁਸੀਂ ਸਾਰੇ ਵਲੌਗਾਂ 'ਚ ਦੇਖਦੇ ਹੋ। ਤੇ ਇਹ ਹੈਗਾ ਮੇਰਾ ਘਰ ਵਾਲਾ, ਤੇ ਇਹ ਹੁਣ ਇਹਦੇ ਸਿਰ 'ਚੋਂ ਜੂਆਂ ਕੱਢ ਰਿਹਾ ਇਹਦੇ ਨਾਲ ਵੀ।
ਜੇ ਕਿਤੇ ਮੈਨੂੰ ਜੂਆਂ ਦੀ ਉਹ ਮਿਲ ਜਾਏ ਨਾ ਰਾਣੀ, ਚੋਪੜ ਦਾ ਜੂਆਂ ਦੀ ਪ੍ਰਜਾਤੀ ਉਹ ਖਤਮ ਕਰ ਦੂੰ ਮੈਂ।
ਹਾਂ, ਤਕਰੀਬਨ ਸਾਨੂੰ ਦੋ ਤਿੰਨ ਸਾਲ ਹੋ ਗਏ ਇਹਦੇ ਜੂਆਂ ਕੱਢਦੇ ਨੂੰ, ਤੇ ਜੂਆਂ ਹਲੇ ਤੱਕ ਖਤਮ ਨਹੀਂ ਹੋਈਆਂ, ਫੇਰ ਪਤਾ ਨਹੀਂ ਕਿੱਥੋਂ ਆ ਜਾਂਦੀਆਂ ਨੇ।
ਉਹਨੇ ਕੱਢਿਆ ਜੂਆਂ ਜੂਆਂ ਖਰਚਾ ਜੂਆਂ ਗਾ ਜੂਆਂ ਦੇ ਘਰ ਵਾਲਾ।
ਹੈਂ ਪਾਪਾ ਰੱਸੀ ਲੈ ਮੈਂ ਫੜ ਲਾਂਗਾ ਆਪਾਂ।
ਮੈਂ ਤੁਹਾਨੂੰ ਜ਼ੂਮ ਕਰਕੇ ਜੂੰ ਦਿਖਾਨੀ ਆ, ਆਹ ਦੇਖੋ।
ਮੈਂ ਖਰਚਾ ਹੈਗਾ ਤੇ ਠੰਡਾ ਹਲਿਆ
ਚੁੱਪ, ਬਲੌਗ ਬਣ ਰਿਹਾ।
ਦੋ ਮਿੰਟ। ਤਿੰਨ ਤਿੰਨ ਥਾਪੀਆਂ ਨਾਲ ਮਰਿਆ ਜਾਨ ਚ ਤੀ ਪਈ ਜੂਆਂ।
ਮੈਂ ਤੁਹਾਨੂੰ ਵੀ ਦੱਸਣਾ ਚਾਹਨੀ ਆ ਕਿ ਜਿਨ੍ਹਾਂ ਦੇ ਸਿਰਾਂ ਦੇ ਵਿੱਚ ਜੂਆਂ ਪੈ ਜਾਂਦੀਆਂ ਨੇ ਬੱਚਿਆਂ ਦੇ, ਉਹ ਜੂਆਂ ਕਿਵੇਂ ਕੱਢਦੇ ਨੇ, ਤੁਸੀਂ ਦੱਸ ਦਿਓ ਮਾੜਾ ਜਿਹਾ, ਤੇ ਕਿੱਦਾਂ ਇਹ ਮੋਗਰੀ ਨਾਲ ਮਾਰ ਰਹੇ ਨੇ ਉਹਨਾਂ ਨੂੰ, ਉਹ ਵੀ ਦੇਖ ਲਓ ਧਿਆਨ ਨਾਲ।
ਹਾਂ, ਕਾਹਦੇ ਨਾਲ ਪਾਪਾ?
ਨਚਲੀ ਬਾਈ ਅੰਗਰੇਜ਼ੀ ਬੋਲਦੀ ਆ, ਅੰਗਰੇਜ਼ੀ ਬੋਲਦੀ ਆ, ਬੂਥੇ ਤੇ ਮਰੂ ਥਾਪੀ ਮੈਂ।
ਕਾਹਦੇ ਥਾਪੀ ਆ?
ਹਾਂ, ਥਾਪੀ ਥਾਪੀ ਨਾਲ ਕੁੱਟ ਰਹੇ ਨੇ।
ਬੱਚੀ ਆ ਯਾ
ਤੇ
ਹਾਏ ਪਾਪਾ, ਨਵੇਂ ਨਾਲ ਲਵਾਈ ਇਹ।
ਮੈਨੂੰ ਬਲੌਗ ਬਣਾਉਣ ਦੋਗੇ? ਹੂੰ।
ਜਾ ਤੂੰ ਕੰਮ ਕਰ ਤੇ ਤੁਰਦੀ ਲੱਗ, ਮੈਂ ਤਾਂ ਥਾਪੀ ਨਾ ਖਾਲੀ ਬੂਥੇ ਤੇ ਜਮਕ ਜਾ।
ਤੇ ਇੱਕ ਮਿੰਟ, ਤੁਸੀਂ ਇਹ ਤਾਂ ਦੱਸ ਦਿਓ ਕਿਹੜੀ ਕਿਹੜੀ ਕਿਸਮ ਦੀਆਂ ਜੂਆਂ ਨੇ ਇਹਦੇ ਸਿਰ 'ਚ।
ਇਹ ਤਾਂ ਬਹੁਤ ਪ੍ਰਜਾਤੀਆਂ ਰਹਿੰਦੀਆਂ ਨੇ ਇਹਦੇ ਛੱਤ ਤੇ ਤਾਂ।
ਹਾਂ, ਇੱਕ ਦੋ ਦਾ ਨਾਮ ਦੱਸ ਦਿਓ।
ਜੂਆਂ ਬਥੇਰੀਆਂ ਰਹਿੰਦੀਆਂ ਨੇ, ਆ ਪਿੱਛੂ ਜੇ ਪੈ ਰਹੇ ਨੇ, ਵਿੱਚ ਹੀ ਚਿਚੜੀਆਂ ਲੱਗੀਆਂ ਪਈਆਂ ਨੇ।
ਅ, ਮੇਰੇ ਪਾਪੇ ਪਾਪੇ ਨੇ ਪੁੱਛੀ ਕਿਉਂਕਿ ਮੈਂ ਜੂਆਂ ਦਾ ਨਾਂ ਰੱਖੇ ਹੋਏ ਨੇਗੇ।
ਤੇ ਮੈਂ ਇੱਕ ਮਿੰਟ,
ਆ
ਇੱਕ ਮਿੰਟ, ਤੇ ਇੱਕ ਗੱਲ ਹੋਰ ਤੁਹਾਨੂੰ ਦੱਸਦੀ ਆ, ਅਸੀਂ ਜੂਆਂ ਤੋਂ ਪਰੇਸ਼ਾਨ ਹੋ ਕੇ ਨਾ ਇਹਦੇ ਵਾਲ ਵੀ ਸਿੱਧੇ ਕਰਾਏ ਸੀਗੇ, ਜਿਹਨੂੰ ਆਪਾਂ ਕਹਿੰਦੇ ਆ ਰਿਬੌਂਡਿੰਗ ਕਰਾਏ ਸੀਗੇ, ਪਰ ਜੂ- ਵੀ ਤਾਂ ਕਿ ਜੂਆਂ ਨਾ ਫਿਸਲ ਕੇ ਥੱਲੇ ਨਿਕਲ ਜਾਣ, ਪਰ ਜੂਆਂ ਇੰਨੀਆਂ ਬੇਸ਼ਰਮ ਨੇ, ਜੂਆਂ ਨਿਕਲਣ ਦਾ ਨਾਮ ਨਹੀਂ ਲੈ ਰਹੀਆਂ, ਉਹ ਜਾ ਕੇ ਖੋਪੜੀ ਦੇ ਵਿੱਚ ਹੀ ਚਿਪਕ ਗਈਆਂ। ਹਲੇ ਤੱਕ ਜੂਆਂ ਤੋਂ ਇਹ ਪਰੇਸ਼ਾਨ ਹੈ, ਜਦੋਂ ਇਹਦੇ ਰਾਤ ਨੂੰ ਲੜਦੀ ਆ ਤਾਂ ਚੀਕਾਂ ਮਾਰਦੀ ਆ। ਤੇ ਤੂੰ ਦੱਸਣਾ ਕੁਛ ਜੂਆਂ ਬਾਰੇ?
ਮੰਮੀ ਨੂੰ ਬੰਦ ਕਰ ਦੇ ਜੇ ਕਰਿਆ ਜਾਂਦਾਗਾ।
ਲੈ ਹੈ ਤੇਰੀ ਪਬਲਿਸਿਟੀ ਹੋ ਰਹੀ ਹੈ।
ਅਗਲਾ ਕੀ ਕਹੂ ਇਹਨੇ? ਹਾਂ ਪਾਪਾ ਕੀ ਆ?
ਤੁਸੀਂ ਬੋਲੋਗੇ ਜੀ ਕੁਛ?
ਮੈਂ ਤਾਂ ਥਾਪੀਆਂ ਨਾ ਖਾਲੀ ਤੁਰਦੀ ਲੱਗ ਕਰੋ।
ਦੋਸਤੋ, ਮੈਨੂੰ ਇਸ
ਸਾਰਾ ਦਿਨ
ਇਹ ਤੁਹਾਨੂੰ
ਟਾਈਮ
ਇਹਨੂੰ ਲਈ ਬੈਠੀ ਰਹਿੰਦੀ ਆ ਫੋਨ ਦੇ ਨੂੰ।
ਰੋਟੀ ਨਹੀਂ ਬਣਾ ਕੇ ਦਿੰਦੀ ਬਈ, ਇਹ ਦੇਖਿਆ ਨਾ ਕਰੋ ਤੇ ਬਲੌਗ ਵਲੂਗ।
ਮੈਂ ਰੋਟੀ ਬਣਾਈ।
ਹਾਂ।
ਦੋਸਤੋ, ਮੈਨੂੰ ਲੱਗਦਾ ਇਸ ਟਾਈਮ ਮੇਰੇ ਘਰ ਵਾਲੇ ਨੂੰ ਥੋੜਾ ਜਿਹਾ ਆ ਰਿਹਾ ਗੁੱਸਾ ਹੈ ਨਾ, ਇਸ ਤੋਂ ਪਹਿਲਾਂ ਕਿ ਉਹ ਮੈਨੂੰ ਕੁੱਟ ਦੇਵੇ, ਮੈਨੂੰ ਲੱਗਦਾ ਸਾਈਡ ਤੇ ਚਲੇ ਜਾਣਾ ਚਾਹੀਦਾ ਹੈ।
ਜਾ ਕੰਮ ਕਰ।
ਤੇ ਕੋਈ ਗੱਲ ਨਹੀਂ, ਤੁਸੀਂ ਕੱਢੋ ਜੂਆਂ ਹਨਾ, ਰੋਟੀ ਮੈਂ ਬਣਾ ਰਹੀ ਹਾਂ, ਆਈ ਮੈਨੂੰ ਬਣਾਤੀ, ਤੇ ਉਸ ਤੋਂ ਬਾਅਦ ਤੁਸੀਂ ਰੋਟੀ ਖਾ ਲਿਓ। ਲਓ ਜੀ, ਇਹ ਤਾਂ ਕੱਢਣ ਲੱਗੇ।
ਉਰਾ ਆਇਆ, ਬੰਦ ਕਰਕੇ ਉਰਾ ਆਇਆ।
ਕਿਹੜੀ ਓਏ?
ਹਾਂ।
ਤੇਰੇ ਉਹ ਨਾ ਸਪਰੇ ਨਾ ਛਕੜਿਆ ਕੇ ਲਿਆ ਮੈਂ ਛੱਤ।
ਹਾਏ ਪਾਪਾ, ਕਿਹੜੀ?
ਮੌਕੇ ਵਾਲੀ
ਹਾਂ, ਇਹ ਗੱਲ ਸਹੀ ਹੈ, ਇਹ ਗੱਲ ਸਹੀ ਹੈ।
ਹੈ?
ਮੌਕੇ ਵਾਲੀ ਸਪਰੇ ਨਾ ਛਿੜਕਦੀ ਆ ਛੱਤ ਤੇਰੀ।
ਉਹ ਕਿਵੇਂ ਹੁੰਦੇ ਪਾਪੇ?
ਜਿਹੜੀ ਖੇਤਾਂ 'ਚ ਉਹ ਖੱਬਲ ਤੇ ਨੀ ਛਿੜਕਦੇ ਹੁੰਦੇ, ਤੁਰਤ ਪੈਰ ਖੱਬਲ ਮਾਰ ਦਿੰਦੀ ਆ, ਜਿਹੜਾ ਬਾਲ ਜੇ ਪੂਰੇ ਕਰੂ ਤੇਰੇ।
ਚਲੋ ਦੋਸਤੋ, ਇਹਨਾਂ ਨੂੰ ਪਕਾਈ ਮਾਰਨ ਤੋਂ ਆਪਾਂ ਤਾਂ ਆਪਣਾ ਵਲੌਗ ਬਣਾਉਂਦੇ ਹਾਂ।
ਬੈਠਾ, ਤੇਰੀ ਤਾਂ ਸਾਰੀ ਅਕਲ ਖਾ ਗਈਆਂ ਇਹ ਹੈ।
ਹਾਏ, ਕਿੱਡਾ ਪਾਪ ਕਰਤਾ, ਐਡਾ ਪਾਪ ਕਰਤਾ ਪਾਪੇ ਤੂੰ ਤਾਂ।
ਮਿੱਟੀ ਸੁਥਰੀ ਤੁਰੀ ਫਿਰਦੀ ਐ, ਖਬਰਾਂ ਕੀ ਕੁਛ ਰਹਿੰਦਾ ਪਈ ਛੱਤ ਤੇਰੇ।
ਸੁਸਰੀ ਕੀ ਹੁੰਦੀ ਪਾਪੇ?
ਆ ਜਿਹੜੀ ਚੌਲਾਂ ਨੂੰ ਲੱਗ ਜਾਂਦੀ ਐ।
ਫਿਰ ਮੇਰੇ ਸਿਰ 'ਚ ਕਾਹਤੋਂ ਪੈਂਦੀ ਆ? ਮੈਂ ਪਾਪੇ ਨੂੰ ਕਹਿੰਦੀ ਆ ਮੇਰੇ ਕੱਪੜੇ ਧੋ ਦੂਗਾ ਨਾ, ਦੋ ਦਿਨ ਹੋ ਗਏ ਮੇਰੇ ਕੱਪੜੇ।
ਤੇ ਮੂੰਹ ਕਰੀ ਬੈਠੇਗਾ।
ਪਰ ਤਾਂ ਜੀ ਨਹੀਂ ਲੱਗਦਾ, ਮੇਰਾ ਮਰਨ ਹੋਇਆ ਪਿਆ।
ਜੀ ਤਾਂ ਲਵਾ ਦਾਂਗੇ, ਕੋਈ ਨਾ, ਨਵੇਂ ਤਾਂ ਲੱਗ ਮਾੜਾ ਜਿਹਾ ਉਹਨਾਂ ਨੂੰ ਆ।
ਹੈਂ? ਪੂਰੀ ਆ ਮੈਂ ਤਾਂ ਦੱਸ। ਉਹ ਤਾਂ ਹੁਣ ਗਵਾ ਜ਼ਿੰਦਗੀ ਗੋਹਾ ਹੋ ਗਈ ਹੁਣ ਤਾਂ। ਇਹ ਨਹੀਂ ਮੈਂ ਅੱਗ ਸਵਾ ਲਾਉਂਦਾ ਹੈਗਾ। ਹੋਰ ਕੀ ਖਾਏਗਾ? ਨਾ, ਮੈਂ ਨਹੀਂ ਕੁਛ ਖਾਂਦਾ ਹੈਗਾ। ਓਏ ਉਹਨੇ ਮੈਨੂੰ ਸਹੁੰ ਖਵਾਈ ਦੀ, ਕਹਿੰਦੇ ਨਸ਼ੇ ਪੱਤੇ ਤੋਂ ਤਾਂ ਝੱਕ ਨਹੀਂ।
ਉਹ ਫਿਰ ਜਦੋਂ ਦਿਲ ਟੁੱਟਦਾ ਨਾ, ਫਿਰ ਨਸ਼ੇ ਦੀ ਲੱਗ ਜਾਂਦੀ ਨੇ ਉਦੋਂ ਬਾਅਦ ਚ।
ਨਾ ਨਾ, ਨਸ਼ੇ ਨੁਸ਼ੇ ਨਹੀਂ
ਮੰਨ ਲਾ ਗੱਲ, ਸਾਰਾ ਕੁਝ ਭੁੱਲ ਜਾਏਗਾ ਸਾਰਾ।
ਨਾ। ਹੈਂ?
ਸਾਡੇ ਨਾਲ ਵੀ ਹੋਈ ਹੋਈ ਆ, ਇਹ ਵਾਪਰੀ ਆ। ਕੋਈ ਨਹੀਂ ਬੈਠੇ ਸੀ, ਖੜੇ ਹੋਏ ਆ ਪੂਰੇ
ਅੱਛਾ।
ਇਹਨਾਂ ਤੇ।
ਗਵਾਂਢੀ ਹੈ।
ਸਿੱਧਾ ਹਲਿਆਉਣਾ ਨਹੀਂ ਹੋਣਾ। ਲੌਂਗਾਲ ਦਾ ਖੜਾ ਵੀ ਇੱਧਰ ਮੂੰਹ ਕਾਲ ਲੌਂਗਾਲ ਖੜਾ ਕਲਕੱਤੇ ਜਾਂ ਅੰਦਰ ਆ ਖੜਿਆ। ਦੋ ਮਿੰਟਾਂ ਦਾ ਰਾਹ ਗਾ, ਆਪਾਂ ਜਾ ਜਾਣਾ, ਦੇਖਿਆ ਮੈਂ ਉੱਥੇ ਉਹਨੂੰ।
ਉਹ ਐ ਹੁਣ ਘਰ ਥੋੜੀ ਖਰਾਬ ਕਰਨਾ ਕਿਸੇ ਦਾ ਤੇ ਮੇਰੇ ਨਾਲ ਤਾਂ।
ਉਹ ਐ ਕੀ ਪਤਾ ਲੱਗਦਾ, ਉਹ ਜਾ ਆਵਾਂਗੇ, ਗੇੜਾ ਕੱਢੇ ਹੋਣੇ ਆ, ਨਾਲ ਤੇਰਾ ਦਿਲ ਸੈੱਟ ਹੋ ਜੂ ਦੇਖ ਕੇ ਜੇ।
ਉਹ ਯਾਰ ਤੁਸੀਂ ਤਾਂ ਉਹੀ ਬੋਲ ਮਾਰੀ ਜਾਂਦੇ ਹੋ। ਕੀ ਹੋਇਆ ਪਿਆ?
ਆ ਗਿਆ।
ਮਰਨ ਹੋਇਆ ਪਿਆ ਮਾਲੀ, ਕੀ ਕਰੀਏ? ਮੇਰੇ ਸਾਲੇ ਕੋਈ ਕੰਮ ਕੁੰਮ ਕਰ ਲਿਆ ਕਰੋ ਇੱਥੇ।
ਸਮਝਾ ਇਹਨੂੰ ਮਾੜਾ ਮੋਟਾ ਓਏ।
ਉਹ ਉਹ ਬੰਤ ਦੇ ਘਰ ਵਾਲੀ ਉਹ ਫੋਨ ਜੇ ਤੇ ਬੋਲ ਕੇ ਉਹ ਵੀਡੀਓ ਪਾ ਦਾਂਦੀ ਆ, ਪੈਸੇ ਆ ਜਾਂਦੇ।
ਉਹਦਾ ਕਹਿੰਦੇ ਬਾਹਲੇ ਪੈਸੇ ਕਮਾਉਂਦੀ ਐ।
ਇਹ ਹੈਗੀ ਆ ਸਾਡੀ ਮੋਟੋ
ਹਾਂਜੀ।
ਚਿੜੀ।
ਛਿੜੀ ਮਿੱਟੀ।
ਲਾਈਟਾਂ ਲੂਟਾਂ ਲਾ।
ਹੂੰ
ਬਾਰੇ ਆ ਨੀ, ਬਾਰੇ ਆ।
ਹੋਰ ਪੱਤੇ
ਹਾਈ ਗਾਇਸ, ਮੈਂ ਤੁਹਾਨੂੰ ਦਿਖਾਨੀ ਆ ਸਾਡੇ ਘਰ 'ਚ ਦਿਨ ਦਿਹਾੜੇ ਚੋਰ ਵੜ ਗਏ ਨੇ। ਆਹ ਦੇਖੋ ਤਿੰਨ ਚੋਰ,
ਹੱਥ ਬੰਨ ਲਾ ਪਾਪੇ।
ਅਸੀਂ ਤਾਂ ਹੀ ਸੋਨੂੰ ਦੇਖ ਕੇ ਆਏਂਗੇ, ਤੁਹਾਡੀ ਵੀਡੀਓ ਪਾਈ ਹੋਈ ਸੀ।
ਆਹ ਦੇਖੋ। ਮੈਂ ਮੈਨੂੰ ਵਲੌਗ ਬਣਾ ਲੈਂਦੇ। ਆਹ ਦੇਖੋ ਜੀ, ਹੁਣ ਮੈਂ ਤੁਹਾਨੂੰ ਦਿਖਾਨੀ ਆ ਮੇਰੇ ਹਸਬੰਡ ਕੀ ਕਰ ਰਹੇ ਨੇ। ਇਹ ਕਰ ਰਹੇ ਨੇ ਖੁਰਕ। ਆਹ ਦੇਖੋ, ਜਦੋਂ ਇਹਨਾਂ ਦੀ ਖੁਰਕ ਉੱਠਦੀ ਹੈ ਫਿਰ ਇਹਦੇ ਨਾਲ ਖੁਰਕ ਕਰਦੇ ਨੇ। ਆਹ ਪਏ ਨੇ ਆਪਣੇ ਬੈੱਡ ਤੇ।
ਟਿਕ ਜਾ ਤੂੰ।
ਬੋਲੋਗੇ
ਤੂੰ ਲੈ ਜਾ ਤੂੰ ਫੋਨ ਦਾ, ਮੈਂ ਚੱਕ ਕੇ ਉਧਰ ਮਰੂ ਨਹੀਂ ਵਗਦਾ ਤੂੰ ਤਾਂ ਸਾਰਾ ਦਿਨ ਟਿਕਦੀ ਹੋਣੀ ਹੈਗੀ।
ਤੇ ਬਣਾ ਲੈਣ ਦੇ ਵਲੌਗ।
ਐਂ ਬੜੀ ਰਹਿਣੀ ਆ, ਕੋਈ ਕੰਮ ਵੀ ਕਰਦਾ ਕਰ।
ਇਹ ਥੋੜੇ ਜਿਹੇ ਗੁੱਸੇ ਵਾਲੇ ਨੇ ਜੀ, ਕੋਈ ਗੱਲ ਨਹੀਂ, ਆਪਾਂ ਇਹਨਾਂ ਦਾ ਗੁੱਸਾ ਨਹੀਂ ਕਰਦੇ। ਇਹ ਇਹਨਾਂ ਨੇ ਕੱਪੜੇ ਚੇਂਜ ਕਰੇ ਨੇ ਜਿਹੜੇ ਤੁਸੀਂ ਦੇਖ ਰਹੇ ਹੋ ਪਏ ਨੇ। ਤੇ
ਮੈਂ ਫੋਨ ਦਾ ਭੰਨ ਦੂੰ ਚੱਕ ਕੇ ਉਹਦਾ।
ਇਹ ਹੈਗੀ ਹੈ ਮੇਰੇ ਹਸਬੰਡ ਦੀ ਜੁੱਤੀ, ਠੀਕ ਹੈ।
ਤੇ
ਬੋਲੀ ਨਾ। ਮੈਂ ਜਾਣੀ ਆ। ਤੇ ਲਓ ਜੀ, ਇਹਨਾਂ ਨੂੰ ਗੁੱਸਾ ਚੜ ਗਿਆ। ਹੁਣ ਮੈਂ ਸੋਚਦੀ ਹਾਂ ਆਪਾਂ ਬਾਹਰ ਚੱਲੀਏ।
ਖਾਸਮਾ ਦੇ ਸਾਰਾ ਦਿਨ ਹੀ, ਸਾਰਾ ਦਿਨ ਹੀ।
ਇਹ ਹੈਗਾ ਜੀ ਸਾਡਾ ਸੀਸਾ, ਜਿਹਦੇ ਤੋਂ ਮੈਂ ਮੂੰਹ ਦੇਖਦੀ ਆ। ਹੁਣ ਮੈਂ ਤੁਹਾਨੂੰ ਹੋਰ ਚੀਜ਼ਾਂ ਦਿਖਾਨੀ ਆ। ਮੇਰੀ ਬੇਟੀ ਕਿੱਥੇ ਸੌਂਦੀ ਆ, ਆ ਜਾਓ ਉਹਨੂੰ ਵੀ ਦਿਖਾਨੀ ਆ। ਇਹ ਸਾਡੇ ਗੱਦੇ ਪਏ ਨੇ ਵੇਸਟ, ਜੇ ਕਿਸੇ ਨੇ ਖਰੀਦਣੇ ਹੋਣ ਤਾਂ ਇਹ ਲੈ ਕੇ ਜਾ ਸਕਦਾ, ਕਿਉਂਕਿ ਅਸੀਂ ਹੁਣ ਵਧੀਆ ਵਾਲੇ ਗੱਦੇ ਲੈ ਆ ਗਏ ਆ। ਆ ਸਾਡੀ ਚਾਹ ਦੀ ਕੈਟਲ ਤੇ ਆ ਪਈ ਆ ਮੇਰੀ ਬੇਟੀ ਸੁੱਤੀ। ਆ ਦੇਖੋ, ਇਹ ਬੈੱਡ ਤੇ ਨਹੀਂ ਸੌਂਦੀ, ਇਹਨੂੰ ਸੋਫੇ ਤੇ ਸੌਣਾ ਪਸੰਦ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ, ਆ ਦੇਖੋ ਜਿੱਥੇ ਮੈਂ ਤਿਆਰ ਹੁੰਨੀ ਆ। ਇਹ ਹੈਗਾ ਸ਼ੀਸ਼ਾ ਸਾਡਾ। ਹੂੰ ਤੇ ਇੱਕ ਹੋਰ ਗੱਲ ਦਿਖਾਨੀ ਆ ਮੈਂ ਤੁਹਾਨੂੰ, ਸਮਾਨ ਦਿਖਾਨੀ ਆ। ਦੇਖੋ ਮੇਰੇ ਨੇਲ ਪੇਂਟ ਪਏ ਨੇ। ਆ ਹੈਗਾ ਮੇਰਾ ਚੂੜਾ ਵਿਆਹ ਵਾਲਾ, ਮੈਂ ਸਾਂਭ ਕੇ ਰੱਖਿਆ ਹੋਇਆ, ਸੋਹਣਾ ਹੈ ਨਾ? ਆ ਦੇਖੋ। ਤੇ ਬਾਕੀ ਆ ਨੀਚੇ ਪਿਆ ਮੇਰਾ ਪਰਫਿਊਮ ਤੇ ਇੱਧਰ ਲੱਗੇ ਨੇ ਕੰਘੇ ਜਿਨ੍ਹਾਂ ਨਾਲ ਮੈਂ ਸਿਰ ਵਾਹੁੰਦੀ ਆ। ਆ ਉੱਪਰ ਸਾਡੀ ਪ੍ਰੈਸ ਪਈ ਆ। ਤੇ ਮੈਂ ਤੁਹਾਨੂੰ ਹੋਰ ਚੀਜ਼ਾਂ ਦਿਖਾਨੀ ਆ, ਕੁਝ ਸੀਕ੍ਰੇਟ ਦਿਖਾਨੀ ਆ। ਆਜੋ, ਸੀਕ੍ਰੇਟ ਹੈਗਾ ਕਿਚਨ ਦੇ ਵਿੱਚ, ਯਾਨੀ ਕਿ ਰਸੋਈ ਦੇ ਵਿੱਚ। ਤੇ ਸਾਡੇ ਪਰਦੇ ਦੇਖੋ ਸੋਹਣੇ ਨੇ, ਕਰਟਨ ਦੇਖੋ ਕਿੰਨੇ ਸੋਹਣੇ ਨੇ। ਅਸੀਂ ਨਾ,
ਓਏ ਰੱਖ ਦੇ ਨੂੰ।
ਤੁਸੀਂ ਸੌਂ ਜਾਓ। ਆ ਦੇਖੋ,
ਉਹ ਤੁਸੀਂ ਫੇਰ ਨੂੰ ਟਿਕ ਲਿਆ ਕਰ ਸਾਰਾ ਦਿਨ।
ਓ ਮਾਈ ਗॉड, ਆ ਦੇਖੋ ਦਰਖਤਾਂ ਵਾਲੇ ਅਸੀਂ ਲਾਏ ਹੋਏ ਨੇ ਪਰਦੇ, ਕਿਉਂਕਿ ਅਸੀਂ ਵਾਤਾਵਰਨ ਨੂੰ ਬਹੁਤ ਪਿਆਰ ਕਰਦੇ ਹਾਂ, ਨੇਚਰ ਨਾਲ ਬਹੁਤ ਪਿਆਰ ਹੈ ਸਾਨੂੰ।
ਤੇ ਮੁੰਡਾ ਮੇਰਾ ਕਹਿੰਦਾ ਸਾਰਾ ਦਿਨ ਫੋਨ ਚ ਬੜੇ ਰਹਿ।
ਤੇ ਆ ਹੈਗੀ ਆ ਮੈਂ, ਕੋਈ ਗੱਲ ਨਹੀਂ, ਉਹਨਾਂ ਨੂੰ ਬੋਲੀ ਜਾਣ ਦਿਓ, ਮੈਨੂੰ ਪਤਾ ਉਹਨਾਂ ਦਾ ਕੰਮ ਆ।
ਤੇਰੇ ਪੇਕੀ ਲਾਊ ਫੋਨ ਮੈਂ।
ਤੇ ਦੋਸਤੋ ਆ ਹੈਗੇ ਨੇ ਸਾਡੇ ਭਾਂਡੇ, ਕੁੱਕਰ ਵੀ ਹੈਗਾ ਸਾਡੇ ਘਰ 'ਚ, ਆ ਚਮਚੇ ਵੀ ਹੈਗੇ ਨੇ। ਆ ਤੁਸੀਂ ਦੇਖ ਲਓ, ਆ ਅਸੀਂ ਕੋਕ ਦੀ ਬੋਤਲ ਕੱਲ੍ਹ ਪੀਤੀ ਸੀ, ਹਲੇ ਤੱਕ ਇੱਥੇ ਪਈ ਆ। ਤੇ ਇਹ ਗਲੂਕੋਨ ਡੀ ਅਸੀਂ ਪੀਂਦੇ ਆ ਐਨਰਜੀ ਵਾਸਤੇ। ਤੇ ਬਾਕੀ ਇਹ ਨੇ ਸਾਡੇ ਡੱਬੇ। ਅੱਜ ਮੈਂ ਤੁਹਾਨੂੰ ਇੱਕ ਸੀਕ੍ਰੇਟ ਦੱਸੂਗੀ। ਮੈਂ ਨਾ ਤੁਹਾਨੂੰ ਇੱਕ ਸੀਕ੍ਰੇਟ ਦੱਸਣ ਲੱਗੀ ਆ ਬਲੌਗ ਦੇ ਵਿੱਚ, ਪਰ ਅੱਗੇ ਕਿਸੇ ਨੂੰ ਦੱਸਣਾ ਨਹੀਂ ਹੈਗਾ। ਹੂੰ ਚਲੋ, ਸੀਕ੍ਰੇਟ ਇਹ ਹੈਗਾ ਕਿ ਜਿਹੜੀ ਮੇਰੇ ਵਿਆਹ ਦੀ ਜਵੈਲਰੀ ਹੈ ਸੋਨੇ ਵਾਲੀ, ਉਹ ਨਾ ਮੇਰੇ ਹਸਬੈਂਡ ਕਹਿੰਦੇ ਵੀ ਲੋਕਰ 'ਚ ਨਹੀਂ ਰੱਖਣੀ, ਕਿਉਂਕਿ ਕਹਿੰਦੇ ਲੋਕਰ ਦੇ ਵਿੱਚ ਕਈ ਵਾਰੀ ਚੋਰੀ ਹੋ ਜਾਂਦੀ ਆ। ਇਸ ਕਰਕੇ ਕਹਿੰਦੇ ਜਿਹੜੀ ਜਵੈਲਰੀ ਆ ਨਾ, ਉਹ ਲੁਕੋ ਕੇ ਰੱਖਣੀ ਚਾਹੀਦੀ ਆ। ਉਹ ਬਹੁਤ ਜ਼ਿਆਦਾ ਸਮਾਰਟ ਨੇ, ਬਹੁਤ ਜ਼ਿਆਦਾ ਦਿਮਾਗੀ ਨੇ, ਇਸ ਕਰਕੇ ਉਹਨਾਂ ਨੇ ਮੈਨੂੰ ਦੱਸਿਆ ਕਿ ਜਿੱਥੇ ਕਿਸੇ ਨੂੰ ਸ਼ੱਕ ਨਾ ਹੋਵੇ ਉੱਥੇ ਲੁਕੋ ਕੇ ਰੱਖਣੀ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਉਹਨਾਂ ਨੇ ਕਿੱਥੇ ਰੱਖੀ ਆ। ਆਹ ਦੇਖੋ, ਇਹ ਹੈਗਾ ਸਾਡਾ ਚਾਹ ਪੱਤੀ ਦਾ ਡੱਬਾ, ਤੁਸੀਂ ਧਿਆਨ ਨਾਲ ਦੇਖਿਓ। ਇਹ ਦੇਖੋ ਇਹਦੇ ਵਿੱਚ ਕੀ ਆ। ਆਹ ਦੇਖੋ, ਚਾਹ ਪੱਤੀ ਤਾਂ ਹੈ ਹੀ ਨਹੀਂ, ਇਹਦੇ ਵਿੱਚ ਹੈਗੀ ਹੈ ਮੇਰੀ ਵਿਆਹ ਵਾਲੀ ਜਵੈਲਰੀ ਤੇ ਨਾਲੇ ਹੈਗੀਆਂ ਮੇਰੀਆਂ ਸੋਨੇ ਦੀਆਂ ਚੂੜੀਆਂ।
ਮੈਂ ਤੁਹਾਨੂੰ ਖੋਲ ਕੇ ਦਿਖਾਨੀ ਆ। Wait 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 wait, ਆ ਦੇਖੋ, ਆ ਦੇਖ ਰਹੇ ਹੋ ਨਾ ਤੁਸੀਂ? ਇਹ ਮੇਰੀ ਸੱਸ ਨੇ ਮੈਨੂੰ ਪਾਈ ਸੀਗੀ ਵਿਆਹ ਵੇਲੇ। ਤੇ ਆ ਹੈਗੇ ਪਿੱਪਲ ਪੱਤੀਆਂ ਵਾਲੇ ਕਾਂਟੇ, ਸੋਹਣੇ ਨੇ ਨਾ? ਇਹ ਸੋਨੇ ਦੇ ਨੇ ਪਿਓਰ। ਇਹਦੇ ਵਿੱਚ ਡੱਬੇ ਵਿੱਚ ਜਿੰਨਾ ਵੀ ਸਮਾਨ ਹੈ, ਇਹ ਸਾਰਾ ਸੋਨੇ ਦਾ। ਇਹ ਮੈਂ ਲੁਕੋ ਕੇ ਰੱਖਦੀ ਆ ਕਿਚਨ ਦੇ ਵਿੱਚ। ਤੇ ਆ ਹੈਗੀਆਂ ਮੇਰੀਆਂ ਸੋਨੇ ਦੀਆਂ ਚੂੜੀਆਂ, ਖੋਲ ਕੇ ਦਿਖਾ ਦਿੰਨੀ ਆ ਮੈਂ ਤੁਹਾਨੂੰ। ਆ ਦੇਖੋ, ਸੋਹਣੀਆਂ ਨੇ ਨਾ? ਯੈਸ। ਲਓ ਜੀ, ਹੁਣ ਮੈਂ ਤੁਹਾਨੂੰ ਵੈਸੇ ਕੋਈ ਆਪਣਾ ਸੀਕ੍ਰੇਟ ਦੱਸਦਾ ਨਹੀਂ ਹੁੰਦਾ, ਮੈਂ ਦੱਸਦਾ ਹਨਾ। ਇਹ ਆਪਾਂ ਰੱਖ ਦਿੰਦੇ ਆ ਦੁਬਾਰਾ ਚਾਹ ਪੱਤੀ ਵਾਲੇ ਡੱਬੇ। ਇਹ ਹੈਗਾ ਡੱਬਾ ਇਹਨਾਂ ਦਾ, ਸੋਹਣਾ ਨਾ? ਚਲੋ ਜੀ, ਹੁਣ ਆਪਾਂ ਤੁਹਾਨੂੰ ਹੋਰ ਵੀ ਅੰਦਰ ਚੀਜ਼ਾਂ ਦਿਖਾ ਦਿੰਨੇ ਆ। ਤੇ ਆ ਹੈਗਾ ਸਾਡਾ ਫਰਿੱਜ। ਫਰਿੱਜ ਅਸੀਂ ਖੈਰ ਨਵਾਂ ਚੇਂਜ ਕਰਨਾ, ਇਹ ਚਲੋ ਥੋੜੇ ਦਿਨਾਂ ਬਾਅਦ ਕਰਨਾ। ਇਹ ਹੈਗੀਆਂ ਸਾਡੀਆਂ ਪੀੜ੍ਹੀਆਂ। ਤੇ ਬਾਕੀ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਣੀ ਆ। ਕਈ ਵਾਰੀ ਮੇਰੇ ਹਸਬੈਂਡ ਨਾ ਆ ਇੱਥੇ ਖੁੰਝੇ ਜਿਹੇ 'ਚ ਦਾਰੂ ਦੀ ਬੋਤਲ ਵੀ ਰੱਖ ਦਿੰਦੇ ਨੇ। ਚਲੋ ਛੱਡੋ, ਇਹ ਗੱਲਾਂ ਕਾਹਨੂੰ ਦੱਸਣੀਆਂ। ਠੀਕ ਹੈ ਦੋਸਤੋ, ਫਿਰ ਮਿਲਦੀ ਹਾਂ ਮੈਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਅੱਜ ਲਈ ਫਿਲਹਾਲ ਇੰਨਾ ਹੀ ਕਾਫੀ ਆ। ਠੀਕ ਹੈ ਜੀ, ਟੇਕ ਕੇਅਰ, ਬਾਏ ਬਾਏ, ਤੇ ਅਗਲੇ ਵਲੌਗ ਨਾਲ ਫਿਰ ਮਿਲਾਂਗੇ ਛੇਤੀ। ਅੱਜ ਮੈਂ ਤੁਹਾਨੂੰ ਆਪਣੇ ਸੀਕ੍ਰੇਟ ਦਿਖਾਏ ਨੇ ਨਾ, ਅੱਗੇ ਨਹੀਂ ਦੱਸਣੇ ਕਿਸੇ ਨੂੰ। Thank you so much, bye bye. Channel ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ। Bye, take care.